ਅ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਰ ਸਲਵਿੰਦਰ ਸਿੰਘ ਜੀ।
ਅ, ਸੁਖਵਿੰਦਰ ਜੀ, ਹਾਲਾਤ ਬਹੁਤ ਮਾੜੇ ਆ ਘਰ ਦੇ, ਹਨਾ? ਕੀ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਮਜ਼ਦੂਰੀ ਕਰਦੇ, ਸੈਲਰ 'ਚ ਕੰਮ ਕਰਦੇ।
ਸੈਲਰ 'ਚ ਕੰਮ ਕਰਦੇ, ਪਰ ਹੁਣ ਤੇ ਸੈਲਰ ਦਾ ਕੰਮ ਵੀ ਬੰਦ ਹੋ ਗਿਆ ਹੋਣਾ।
ਬੰਦ ਹੋਇਆ, ਬੜੇ ਚਿਰ ਦਾ ਹੋਇਆ ਜੀ।
ਹਾਂ, ਫਿਰ ਹੁਣ ਘਰ ਦਾ ਖਰਚਾ
ਖਰਚਾ ਹੁਣ ਘਰ ਦਾ ਐਵੇਂ ਹੀ ਆ, ਆਉਂਦੇ ਆ ਸੰਸਥਾ ਵਾਲੇ ਤੇ ਉਹ ਜੋ ਦੇ ਜਾਂਦੇ ਆ, ਉਹੀ ਚੱਲਣ ਡਿਆ ਰਾਸ਼ਨ।
ਤੇ ਅ, ਹੁਣ ਤੁਹਾਡਾ ਘਰ ਬਣਾ ਰਹੇ ਨੇ, ਤੁਹਾਡੇ ਕੋਲ ਹਾਲੇ ਤੱਕ ਕੋਈ ਨਹੀਂ ਆਇਆ ਕਹਿਣ ਵਾਸਤੇ ਤੁਹਾਡਾ ਘਰ ਬਣਾਵਾਂਗੇ, ਜਾਂ ਸਿਰਫ ਆਉਂਦੇ ਆ ਤੇ ਚਲੇ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ।
ਆਉਂਦੇ ਆ,
ਵੀਡੀਓ ਤਾਂ ਬੜੀਆਂ ਜਾ ਚੁੱਕੀਆਂ ਵਾ। ਪਿਛਲੀ ਵਾਰ ਵੀ ਦੋ ਹਜ਼ਾਰ ਤੇਈ 'ਚ ਵੀ ਇੰਨੀਆਂ ਵੀਡੀਓ ਬਣ ਕੇ, ਵੀਡੀਓ ਇੱਥੋਂ ਹੀ ਬਣਦੀ ਆਣ ਕੇ, ਜਦੋਂ ਵੀ ਬਣਦੀ ਇੱਥੋਂ ਬਣਾ ਕੇ ਲੈ ਜਾਂਦੇ, ਬਾਹਰ ਦਾ ਕੋਈ ਨਹੀਂ।
ਵੀਡੀਓ ਵੀਡੀਓ ਬਣਾ ਲੈਂਦੇ ਆ ਪੈਸੇ ਇਕੱਠੇ ਕਰਨ ਦੇ ਚੱਕਰ 'ਚ ਵੀ ਲਓ ਜੀ ਅਸੀਂ ਘਰ ਬਣਾਤਾ। ਅ, ਵੀਰ ਜੀ, ਅੱਜ ਆਪਾਂ ਘਰ ਸ਼ੁਰੂ ਕਰ ਰਹੇ ਹਾਂ। ਅਸੀਂ ਅਸੀਂ ਤੁਹਾਨੂੰ ਬਣਨ ਤੋਂ ਬਾਅਦ ਵੀ ਆਹ ਘਰ ਉਹ ਘਰ ਜਿੰਨੇ ਵੀ ਬਣਾਉਣਗੇ, ਅਸੀਂ ਇੱਕ ਵਾਰੀ ਫੇਰ ਆਵਾਂਗੇ ਵੀਰ ਜੀ ਇਹਨਾਂ ਕੋਲ, ਉਹਨਾਂ ਅ, ਤੁਹਾਡੀ ਸੇਵਾ ਜਿਹੜਾ ਦਾਨ ਦਿੱਤਾ ਹੋਇਆ ਸੀ ਤੁਹਾਨੂੰ ਦਿਖਾਵਾਂ ਵੀ ਉਹ ਸਹੀ ਜਗ੍ਹਾ ਤੇ ਲੱਗੀ ਹੈ ਕਿ ਵੀਰ ਜੀ?
ਸ਼ੁਰੂ ਹੈ ਸਾਡੀ ਟੀਮ ਆ ਗਈ। ਨਹੀਂ ਨਹੀਂ, ਬਿਲਕੁਲ ਜੀ। ਪਹਿਲੀ ਗੱਲ ਤਾਂ ਜਿਹੜਾ ਤੰਬੂ ਹੈ ਨਾ, ਸਾਨੂੰ ਆਹੀ ਤਰਸ ਹੈ ਯਾਰ ਵੀ ਆਹ ਇੰਨਾ ਪਲਾਸਟਿਕ ਵਾਲੇ ਜੀ ਕਿੱਦਾਂ ਰਹਿੰਦੇ ਆ। ਉਹ ਤੰਬੂ ਜਿਹੜੇ ਆ ਨਾ ਸਪੈਸ਼ਲੀ ਸਪੈਸ਼ਲੀ ਮੰਗਾਏ ਆ ਵੀ ਕਮ ਸੇ ਕਮ ਉਹਨਾਂ 'ਚ ਗਰਮੀ ਤਾਂ ਨਾ ਲੱਗੇ ਇੰਨੀ। ਉਹ ਉਹ ਹੁਣ ਇਹਨਾਂ ਨੂੰ ਵੀ ਜਿੰਨੀ ਦੇਰ ਇੱਥੇ ਟਾਈਮ ਲੱਗਦਾ ਹੈਗਾ, ਕਿਉਂਕਿ ਟਾਈਮ ਮੈਨੂੰ ਲੱਗਦਾ ਸਰਪੰਚ ਸਾਹਿਬ ਮਹੀਨਾ ਤਾਂ ਵੈਸੇ ਹੀ ਲੱਗ ਜਾਂਦਾ, ਕਿਉਂਕਿ ਪੰਦਰਾਂ ਦਿਨ 'ਚ ਤਾਂ ਲੈਂਟਰ ਇਹ ਮੈਨੂੰ ਲੱਗਦਾ ਖੁੱਲ੍ਹਦਾ, ਫਿਰ ਮਹੀਨੇ ਤੇ ਵੀ ਜ਼ਿਆਦਾ ਲੱਗ ਸਕਦਾ। ਫਿਰ ਸਮਾਨ ਸਾਰਾ ਹੁਣ ਪਹਿਲਾਂ ਜਗ੍ਹਾ ਹੀ ਬਣਾਉਣੀ ਇੱਥੇ, ਟਰੈਲੀਆਂ ਘੁੰਮਣੀਆਂ ਅਤੇ ਟਰਾਲੀਆਂ ਸਮਾਨ ਆਉਣਾ।
ਅ, ਅਭੀ ਜੀ, ਆਈਡੀਆ ਕੀ ਹੈ ਵੀ ਕਿੰਨੇ ਦਿਨ ਦੇ ਵਿੱਚ ਇਹ ਘਰ ਖੜਾ ਹੋ ਜਾਏਗਾ? ਇਹ ਮੈਂ ਕਿਹਾ ਤਿੰਨ ਤਿੰਨ ਕਮਰੇ ਨੇ, ਤਿੰਨ ਪਰਿਵਾਰ ਨੇ,
ਤੇ ਤੇ ਤਿੰਨ ਮਤਲਬ ਘਰ ਪਰਿਵਾਰ ਹੈਗੇ ਆ ਮੈਨੂੰ ਲੱਗਦਾ। ਉਹ ਇਹ ਦੋ ਕਮਰੇ ਦੋ ਕਮਰੇ ਕਿਚਨ ਕਿਚਨ ਹੈਗੀ ਹੈ ਅਤੇ ਵਾਸ਼ਰੂਮ ਟੋਇਲਟ ਹੈਗਾ।
ਇੱਕ
ਜਿਹੜੀ ਚੀਜ਼ਾਂ ਦੀ ਮੇਨ ਲੋੜ ਹੈਗੀ ਹੈ ਉਹ ਚੀਜ਼ਾਂ ਤਾਂ ਹਰ ਇੱਕ ਨੂੰ ਚਾਹੀਦੀਆਂ ਹੀ ਹੈਗੀਆਂ ਹੈ ਨਾ।
ਮੇਨ ਲੋੜ ਹੈਗੀ ਹੈ,
ਅਤੇ ਇਸ ਤਰੀਕੇ ਨਾਲ ਇੱਥੇ ਤਿੰਨ ਪਰਿਵਾਰ ਤਿੰਨ ਪਰਿਵਾਰ ਹੈ ਇੱਥੇ ਜਿਹੜੇ ਕਿ ਬੁਰੀ ਤਰ੍ਹਾਂ ਪ੍ਰਭਾਵਿਤ ਹੈਗੇ ਆ। ਪ੍ਰਭਾਵਿਤ ਕਿਆ ਖਤਮ ਕਹਿ ਲਓ ਵੀ ਛੱਤਾਂ।
ਖਤਮ ਹੈ ਬਿਲਕੁਲ, ਛੱਤਾਂ ਖਤਮ ਹੋ ਗਿਆ, ਇੱਕ ਮਕਾਨ ਖਤਮ ਹੋ ਗਿਆ, ਕੁਝ ਵੀ ਨਹੀਂ ਹੈਗਾ, ਸਿਰਫ ਆਹ ਤਰਪਾਲਾਂ ਨੇ ਜਿੰਨਾ ਵਿੱਚ ਇਹ ਰਹਿ ਰਹੇ ਨੇ।
ਅਤੇ ਆਪਾਂ ਦੇਖੀਏ ਭਾਵੇਂ ਸ਼ਹਿਰਾਂ 'ਚ ਅਸੀਂ ਨੌਕਰੀ ਵੀ ਕਰਦੇ ਹੋਈਏ ਅਤੇ ਸਾਡਾ ਘਰ ਜਿਹੜਾ ਹੈਗਾ ਕਿੱਦਾਂ ਬਣਾਉਂਦੇ ਆ, ਇੰਨੀਆਂ ਕਿਸ਼ਤਾਂ ਲੈ ਲੈ ਕੇ, ਮਤਲਬ ਕਰਜ਼ੇ ਲੈ ਲੈ ਕੇ ਕਿਸ਼ਤਾਂ ਤਾਰਦੇ ਹਾਂ। ਅਤੇ ਹੁਣ ਤਾਂ ਸ਼ੈਲਰ ਵੀ ਬੰਦ ਹੈ, ਜਿਹੜਾ ਕੰਮ ਵੀ ਕਰਦੇ ਸੀ। ਅਤੇ ਉੱਪਰੋਂ ਵੱਡੀਆਂ ਘਟਨਾਵਾਂ ਮੈਂ ਤੁਹਾਡੇ ਉਹ ਵੀ ਮੈਂ ਦੇਖਦਾ ਵੀ ਮਤਲਬ ਬੱਚੇ ਦਾ ਚਲਿਆ ਜਾਣਾ ਅਤੇ ਉਹ ਕਿੱਡੀਆਂ ਵੱਡੀਆਂ ਮਤਲਬ ਕਿ ਦੁਖਦਾਈ ਘਟਨਾ।
ਜਿਹੜਾ ਕੰਮ ਕਰਦੇ ਸੀ ਉਹ ਕੰਮ ਵੀ ਬੰਦ।
ਅਤੇ ਸਰਪੰਚ ਸਾਹਿਬ ਜਿਹੜਾ ਮੈਨੂੰ ਲੱਗਦਾ ਵੀ ਇਹਨਾਂ ਦਾ ਇਹਨਾਂ ਨੂੰ ਸ਼ੁਰੂ ਤੋਂ ਹੀ ਹੌਸਲਾ ਸਹਿਯੋਗ। ਹੁਣ ਅਸੀਂ ਜਿਹੜਾ ਸਮਾਨ ਹੈ ਇਹਨਾਂ ਦੇ ਘਰ ਜਿਹੜਾ ਤੁਹਾਡਾ ਲੱਗ ਗਈ ਹੈ ਨਾ, ਅਤੇ ਇੱਕ ਤੁਹਾਡੇ ਨਾਲ ਇਹ ਸਲਾਹ ਕਰਨੀ ਸੀ ਵੀ ਕੀ ਇਹ ਇੱਥੇ ਆਪਣੀ ਟੈਕਨੀਕਲ ਟੀਮ ਨਾਲ ਸਲਾਹ ਕਰਨੀ ਅਤੇ ਇਹਨਾਂ ਦੇ ਸਹਿਯੋਗ ਦੇ ਨਾਲ ਕਿ ਕੀ ਰਹਿਣ ਵਾਸਤੇ ਇਹਨਾਂ ਦੇ ਤੰਬੂ ਜਾਂ ਸਮਾਨ ਜਿਹੜਾ ਹੋਊਗਾ ਵੀ ਇੱਥੇ ਰੱਖੀਏ ਜਾਂ ਉਹਨੂੰ ਕਿਤੇ ਸਾਈਡ 'ਤੇ ਰੱਖਿਆ ਜਾ ਸਕਦਾ, ਕਿਉਂਕਿ ਇੱਥੇ ਜਦੋਂ ਬਣਾਉਣਾ ਹੈ ਨਾ ਉਹਦੇ ਲਈ ਜਗ੍ਹਾ ਚਾਹੀਦੀ ਹੈ। ਭਾਈ ਸਾਹਿਬ ਤੁਸੀਂ ਜਿਹੜਾ ਕਲੀਅਰ ਕਰਿਓ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਭਾਈ ਬਲਵੀਰ ਸਿੰਘ ਜੀ ਤੇ ਸਰਦਾਰ ਆਪਣੇ ਚਾਂਦ ਰਾਣਾ ਜੀ, ਇਹ ਬਹੁਤ ਹੀ ਸ਼ੁਰੂ ਤੋਂ ਹੀ ਜਿੱਥੇ ਵੀ ਲੋੜ ਹੁੰਦੀ ਹੈ, ਭਾਵੇਂ ਰੱਬ ਦੇ ਨਾਂ ਤੇ ਘਰ ਬਣਦੇ ਆ, ਉੱਥੇ ਟੈਕਨੀਕਲੀ ਬੜੀਆਂ ਉੱਚੀਆਂ ਪੋਸਟਾਂ ਤੋਂ ਰਿਟਾਇਰ ਹੋਏ ਆ। ਪ੍ਰਭ ਆਸਰੇ ਦੀਆਂ ਬਿਲਡਿੰਗਾਂ ਇਹਨਾਂ ਦੀ ਸੁਪਰਵਿਜ਼ਨ 'ਚ ਬਣਦੀਆਂ, ਹੁਣ ਵੀ ਫੋਨ ਤੇ ਲੱਗੇ ਹੋਏ।
ਜ਼ਿਆਦਾਤਰ ਰਿਟਾਇਰ ਹੋਣ ਤੋਂ ਬਾਅਦ ਪਿੱਛੇ ਐਕਸ ਲੋਕ ਐਕਸੀ ਲਾ ਕੇ ਰੱਖਦੇ ਆ।
ਨਹੀਂ ਨਹੀਂ, ਇਹ ਸ਼ੁਰੂ ਤੋਂ ਲੱਗੇ ਹੋਏ ਆ, ਇਹ ਸ਼ੁਰੂ ਤੋਂ ਲੱਗੇ ਹੋਏ ਆ, ਇਹਦਾ ਰਿਟਾਇਰ ਕੀ ਹੋਣਾ। ਵੈਸੇ ਜਿਸ ਵੇਲੇ ਐਕਸੀਅਨ ਸੀ ਉਸ
I am retired S C from the Punjab Irrigation.
ਹੁਣ ਪੋਸਟ ਦੇਖ ਲਓ ਵੀ ਲਾਈਕ ਵੀ ਇਹ ਦਿਨ ਰਾਤ ਇੱਥੇ ਰਹਿ ਕੇ ਕੰਮ ਕਰ ਰਹੇ ਆ ਹੁਣ। ਤੇ ਹੁਣ ਭਾਈ ਸਾਹਿਬ ਆਪਾਂ ਜਿਹੜੀ ਇਹ ਚੀਜ਼ ਨੂੰ ਕਿੱਦਾਂ ਮਤਲਬ ਇਹਨਾਂ ਦੇ ਟੈਂਪਰੇਰੀ ਰਹਿਣ ਦਾ ਜਿਹੜਾ ਅਰੇਂਜਮੈਂਟ ਕਰਨਾ, ਤੇ ਜਿਹਦੇ ਵਿੱਚ
ਹਾਂਜੀ ਹਾਂਜੀ ਇਹ ਵੈਸੇ ਦੋ ਘਰ ਹੈ ਜੀ ਇਹ, ਤੇ ਆ ਇਹਨਾਂ ਦੀ ਬਾਉਂਡਰੀ ਵਾਲ ਹੈ, ਤੇ ਥ- ਜਿਹੜੀ ਜੀ ਵਿਚਾਰਲੀ ਕਾਮਨ ਵਾਲ ਆ, ਉਹ ਆਹ ਹੈ, ਠੀਕ ਹੈ ਨਾ।
ਹਾਂਜੀ ਹਾਂਜੀ
ਇੱਕ ਉਹਦੇ ਪਰਲੇ ਪਾਸੇ ਬਣਨਾ ਹੈ, ਇੱਕ ਇੱਧਰਲੇ ਪਾਸੇ ਬਣਨਾ, ਇੱਕ ਦੋ ਦੋ ਘਰ ਇਹ ਹੋ ਗਏ, ਠੀਕ ਹੈ ਨਾ। ਤੀਸਰਾ ਘਰ ਇਹ ਪ- ਪਰਲੇ ਪਾਸੇ ਇਹ ਹੈ, ਇਹਦੇ ਨਾਲ ਵੀ ਕਮਰਾ ਬਣਨਾ ਤੇ ਰਸੋਈ ਬਣਨੀ ਹੈ। ਸਿਮਿਲਰਲੀ ਉਹਦੇ ਦੋ ਕਮਰੇ ਬਣਨੇ ਤੇ ਨਾਲ ਰਸੋਈ ਬਣਨੀ ਹੈ। ਇਸ ਭਰਾ ਦੇ ਵੀ ਦੋ ਕਮਰੇ ਤੇ ਇੱਕ ਰਸੋਈ ਬਣਨੀ ਹੈ।
ਵੀਰ ਜੀ, ਮੈਂ ਇਹੀ ਪੁੱਛਣਾ ਚਾਹ ਰਿਹਾ ਕਿ ਮਕਾਨ ਉੱਥੇ ਠੀਕ ਸੀ ਜਿੱਥੇ ਆਪਾਂ ਪਿਛ- ਪਿਛਲਾ ਦੇਖਿਆ ਨਾ, ਉੱਥੇ ਨਾਰਮਲ ਸੀ, ਜ਼ਮੀਨ ਪੱਧਰ ਸੀ, ਕੋਈ ਪ੍ਰੋਬਲਮ ਨਹੀਂ ਸੀ, ਪਰ ਇੱਥੇ ਤਾਂ ਹਾਲੇ ਪਿੱਛੇ ਪਾਣੀ ਹੈ, ਤੁਸੀਂ ਉਹਨੂੰ ਕਿੱਦਾਂ ਮੈਨੇਜ ਕਰੋਗੇ?
ਨਹੀਂ, ਅਸੀਂ ਜਿਹੜੀ ਆਹ ਆਹ ਜਿਹੜੀ ਵਾਲ ਹੈ ਨਾ, ਇਹਨੂੰ ਐਜ਼ ਐਜ਼ it ਛੱਡ ਛੇੜਦਾ ਇਹਨੂੰ ਇਹਨੂੰ ਛੇੜਦੇ ਨਹੀਂ ਹੈ, ਇੱਦਾਂ ਹੀ ਛੱਡ ਦੇਣੀ ਹੈ ਇਹਨੂੰ। ਇਹ will work as retaining wall, ਇਹਦੇ ਪਿੱਛੇ ਮਿੱਟੀ ਲਾ ਦਾਂਗੇ। ਅਸੀਂ ਜਿਹੜੀ ਦੀਵਾਰ ਕਰਨੀ ਹੈ ਤਾਂ ਦੋ ਫੁੱਟ ਛੱਡ ਕੇ ਪਿੱਛੇ ਕਰਾਂਗੇ।
ਸਰਪੰਚ ਸਾਹਿਬ ਕਹਿੰਦੇ ਵੀ ਇਹ ਕਿਸੇ ਵੇਲੇ ਵੀ ਗਿਰ ਸਕਦਾ, ਸਪੋਰਟ ਨਹੀਂ ਹੈ
ਖਤਰੇ ਵਾਲਾ ਹੀ ਆ ਥੋੜਾ ਜਿਹਾ ਨਾ, ਇੱਧਰ ਹੀ ਗਿਰ ਸਕਦੀ ਉਤੋਂ। ਜਿੱਦਣ ਅਸੀਂ ਕੱਢੀ ਸੀ ਨਾ, ਵੀਰ ਕਰਮਜੀਤ Prabh Aasra ਦੀ ਟੀਮ ਨੇ ਉਸੇ ਵੇਲੇ ਇਹ ਪਰਿਵਾਰ ਨੂੰ ਅਸੀਂ ਕੱਢ ਕੇ ਗਏ ਬਾਹਰ ਤੇ ਕੋਠਾ ਡਿੱਗ ਪਿਆ।
ਹਾਂਜੀ,
ਸਾਹਮਣੇ।
ਤੇ ਕੀ ਕੀ ਕਹਾਣੀ ਸੀ ਉਹ, ਕਿੱਦਾਂ?
ਰਿਸਕ ਕਹਾਣੀ ਇਸ ਤਰ੍ਹਾਂ ਹੀ ਜੀ, ਅਸੀਂ ਸੇਵਾ ਹੀ ਕਰ ਰਹੇ ਸੀ, Prabh Aasra ਦੀ ਟੀਮ ਮੇਰੇ ਕੋਲ ਆਈ ਸੀ ਤੇ ਅਸੀਂ ਮੀਂਹ ਬਾਰਿਸ਼ ਬਹੁਤ ਹੋ ਰਹੀ ਸੀ ਤੇ ਜਦੋਂ ਇੱਥੇ ਪਾਣੀ ਜ਼ਿਆਦਾ ਹੋ ਗਿਆ, ਇਹਨਾਂ ਨੂੰ ਅਸੀਂ ਕੱਢਣ ਲਈ ਆਏ ਹਾਂ।
ਹਾਂਜੀ,
ਕੱਢ ਕੇ ਅਜੇ ਇਹਨਾਂ ਨੂੰ ਹਟੇ ਹੀ ਆ ਤੇ ਉੱਧਰੋਂ ਇਹ ਕੋਠਾ ਜਾ ਪਿਆ ਤੇ ਦੋਨੇ ਹੀ। ਜੇਕਰ ਮੌਕੇ ਤੇ ਵਾਕਿਆ ਹੀ Prabh Aasra ਦੇ ਆਸਰਾ ਬਣੀ ਆ ਉੱਦਣ।
ਆ ਵੀਰ ਜੀ ਵੱਲੋਂ ਅ, ਜਿਹੜੇ ਦੇਸ਼ ਸਾਨੂੰ ਹਾਂ ਮਿਲੇ ਸੀ, ਤਾਂ ਅਸੀਂ ਬੋਟਸ ਲੈ ਕੇ ਜਦੋਂ ਇੱਥੇ ਆਏ, ਉਸ ਟਾਈਮ ਇੱਥੇ ਪੰਦਰਾਂ ਤੋਂ ਵੀਹ ਵੀਹ ਫੁੱਟ ਪਾਣੀ ਸੀ ਜੀ।
ਸੇਵਾ ਦੇ। ਹਾਂਜੀ,
ਜਦੋਂ ਐਂਟਰ ਹੋਏ ਤਾਂ ਬੋਟ ਲਾਏ।
ਪਾਣੀ ਤਾਂ ਅੱਜ ਵੀ ਨਹੀਂ ਖਤਮ ਹੋਇਆ, ਅੱਜ ਵੀ ਬਹੁਤ ਜ਼ਿਆਦਾ ਹੈ।
ਹਾਂਜੀ, ਜਦੋਂ ਬੋਟ ਲਾਈ ਤਾਂ ਬੱਚੇ ਨਾਲ ਸੀ, ਇਹ ਅ, ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਦੇ ਮੇਨ ਮੈਂਬਰ, ਇਹ ਅੰਦਰੇ ਖੜ੍ਹੇ ਸੀ। ਜਦੋਂ ਮੈਂ ਅੰਦਰ ਗਿਆ ਉਹ ਬੱਚਿਆਂ ਨੂੰ ਕੱਢਣ ਲਈ ਇਹਨਾਂ ਨੂੰ, ਤਾਂ ਉਹ ਮਕਾਨ ਉੱਪ- ਨਾਲ ਦੀ ਨਾਲ ਗਿਰ ਗਿਆ ਜੀ। ਉਹ ਬਾਲਾ ਸੀ ਜਿਹੜਾ।
ਹਾਲੇ ਤੁਸੀਂ ਹਾਲੇ ਤੁਸੀਂ
ਹਾਂਜੀ
ਕੱਢਿਆ,
ਹਾਲੇ ਬੱਚਿਆਂ ਨੂੰ ਬਾਹਰ ਕੱਢਿਆ ਤੇ ਨਾਲ ਦੀ ਨਾਲ ਦੇਖੋ ਮਹਾਰਾਜ ਹੱਥ ਦੇ ਕੇ ਵੀ ਆਪ ਨਾਲ ਸੀ।
ਹਾਂਜੀ ਹਾਂਜੀ, ਮਹਾਰਾਜ ਦੀ ਬੜੀ ਕਿਰਪਾ ਰਹੀ ਹੈ ਜੀ। ਹੋਰ ਵੀ ਬਹੁਤ ਸਾਰੇ ਜਿਹੜੇ ਅ, ਨਾਗਰਿਕਾਂ ਨੂੰ ਕੱਢਿਆ ਗਿਆ ਜੀ ਟੀਮ ਵੱਲੋਂ।
ਜਾਨੀ ਨੁਕਸਾਨ ਤੋਂ ਬਹੁਤ ਵੱਡਾ ਵੱਡਾ ਬਚਾਅ ਹੋ ਗਿਆ।
ਜਾਨੀ ਨੁਕਸਾਨ ਤੋਂ ਬਚਾਇਆ। ਹਾਂਜੀ।
ਵੈਸੇ ਵੀਰ ਜੀ, ਇਸ ਏਰੀਏ 'ਚ ਅ, ਜਾਨੀ ਮਾਲੀ ਦਾ ਚਲੋ ਪਤਾ ਹੀ ਹੈ, ਜਾਨੀ ਨੁਕਸਾਨ ਕਿੰਨਾ ਕੁ ਹੋਇਆ ਹੋਣਾ?
ਇਹ ਆਪਣੇ ਨਾ ਵੀਰ ਜੀ ਹੁਣੀ ਸ਼ੁਰੂ ਤੋਂ ਸਾਡੇ ਨਾਲ ਇਹ ਵੋਟਾਂ ਦੇ ਨਾਲ ਚੱਲਦੇ ਰਹੇ ਤੇ ਮੈਨੇਜਮੈਂਟ ਉੱਥੋਂ ਸਮਾਨ ਦੀ ਫਟਾਫਟ ਜੋ ਸਮਾਨ ਅੰਦਰ ਚਾਹੀਦਾ, ਪਹਿਲਾਂ ਪਾਣੀ ਦੀਆਂ ਸਮੱਸਿਆਵਾਂ ਰਹੀਆਂ, ਰਾਸ਼ਨ ਦੀਆਂ ਸਮੱਸਿਆਵਾਂ ਰਹੀਆਂ, ਰੈਸਕਿਊ ਕਰਨ ਦੀਆਂ ਸਮੱਸਿਆਵਾਂ, ਅਲੱਗ-ਅਲੱਗ ਫੋਨ ਆਉਂਦੇ ਰਹੇ ਹੈ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਮਤਲਬ ਇਹਨਾਂ ਨੇ ਉੱਥੇ ਜਿਹੜੀ ਮੈਨੇਜਮੈਂਟ ਹੈ ਉੱਥੋਂ ਮਤਲਬ ਬਹੁਤ ਵਧੀਆ ਤਰੀਕੇ ਨਾਲ ਫਿਰ ਸਾਨੂੰ ਲੋੜਵੰਦਾਂ ਕੋਲੇ, ਜਿਵੇਂ ਮੈਂ ਇਹਨਾਂ ਦੀ ਗੱਲ ਕਰਦਾ ਨਾ ਵੀ ਇਹ ਸਾਨੂੰ ਲੋੜਵੰਦਾਂ ਬਾਰੇ ਦੱਸਦੇ ਸੀ, ਕੋਈ ਪੋਲੀਟੀਕਲੀ ਨਹੀਂ।
ਮੈਂ ਇਹਨਾਂ ਨੂੰ ਮੈਂ ਇਹਨਾਂ ਨੂੰ ਇਹੀ ਪੁੱਛਣਾ ਸੀ ਵੀ ਇੱਕ ਸਰਪੰਚ ਨਾ ਉਹਨਾਂ ਲਈ ਹੋਰ ਹੈ, ਤੁਹਾਡੇ ਲਈ ਹੋਰ ਹੈ, ਮੇਰੇ ਲਈ ਹੋਰ ਹੈ, ਤੁਸੀਂ ਮਤਲਬ ਸਾਰਿਆਂ ਲਈ ਬਰਾਬਰੀ ਚੱਲ ਰਹੇ ਹੋ?
ਸਾਰਿਆਂ ਲਈ ਬਰਾਬਰ। ਜਿੰਨੀਆਂ ਮੇਰੇ ਕੋਲ Prabh Aasra ਦੀ ਟੀਮ ਆ, ਅਸੀਂ ਘਰ ਘਰ ਰਾਸ਼ਨ ਘਰ ਘਰ ਪਹੁੰਚਾਇਆ, ਇੱਕ ਵੀ ਘਰ ਨਹੀਂ ਛੱਡਿਆ ਹੋਊਗਾ। ਮੈਡੀਕਲ ਟੀਮਾਂ ਆਈਆਂ ਇਹਨਾਂ ਦੀਆਂ, ਉਹ ਮੈਡੀਕਲ ਟੀਮਾਂ ਵੀ ਜ਼ਰੂਰਤਮੰਦ ਉਹਨਾਂ ਦੇ ਘਰੇ ਤੱਕ ਪਹੁੰਚਾਈਆਂ। ਮੇਰੇ ਲਈ ਇਸ ਟਾਈਮ ਸਾਰਾ ਪਿੰਡ ਇੱਕ ਹੀ ਆ, ਨਾ ਅਸੀਂ ਕਿਸੇ ਨਾਲ ਇਸ ਤਰ੍ਹਾਂ ਕੀਤਾ, ਨਾ ਜ਼ਿੰਦਗੀ 'ਚ ਕਰਾਂਗੇ।
ਪਰ ਇਹੋ ਜਿਹੇ ਵੀ ਜੀ ਬਹੁਤ ਘੱਟ ਲੋਕ ਹੁੰਦੇ ਆ।
ਇਹਨਾਂ ਨੇ ਵੀ, ਹਾਂ ਮੈਂ ਤੁਹਾਨੂੰ ਉਹੀ ਦੱਸਿਆ ਨਾ ਵੀ ਤਾਂ ਹੀ ਸਾਡੀ ਆਪਸ ਵਿੱਚ ਤਾਲਮੇਲ ਬਣਿਆ ਰਿਹਾ। ਇਹ ਇਹਨਾਂ ਨੇ ਵੀ ਵੀਰ ਜੀ ਉਹਨਾਂ ਨੇ ਮਤਲਬ ਜਿੱਥੇ ਕੈਂਪ ਵੀ ਲਵਾਇਆ, ਐਨ ਜਗ੍ਹਾ ਸੈੱਟ ਕਰਕੇ ਜਿੱਥੇ ਲੋੜਵੰਦ ਸੀ, ਨਾਲ ਆਪਣਾ ਸਰਕਲ ਸਾਰਾ ਇਨਵੋਲਵ ਕੀਤਾ। ਫਿਰ ਡਾਕਟਰ ਸੀ, ਪੈਰਾਮੈਡੀਕਲ ਸਟਾਫ ਸੀ, ਸਾਰੇ ਇਹਨਾਂ ਵਿੱਚ ਉਹਦੇ ਸਿਸਟਮ ਸੀ। ਜਿਹੜੀ ਮੋਬਾਈਲ ਮੈਡੀਕਲ ਯੂਨਿਟ ਹੈ ਉਹ 'ਚ ਫਿਰ ਪ੍ਰਸ਼ਾਦੇ ਪਾਣੀ ਦਾ ਵੀ ਅਰੇਂਜਮੈਂਟ ਰੱਖਿਆ। ਪਰ ਮੱਛਰ ਨਾਲ ਤਾਂ ਬਾਹਰ ਨੂੰ ਇਹ ਕਹਿੰਦੇ ਧਿਆਨ ਨਾਲ ਨਿਕਲੇ ਹੁਣ ਬਾਅਦ ਕਾਲੀ ਹੋ ਜਾਂਦੇ ਸੀ ਸ਼ੀਸ਼ੇ, ਇੰਨਾ ਜ਼ਿਆਦਾ ਮੱਛਰ।
ਅੱਛਾ ਜੀ।
ਮੈਂ ਉਹੀ ਕਹਿੰਦਾ ਵੀ ਇਹ ਜ਼ਿੰਦਗੀ ਦੇ ਦਿਨ ਕਿਵੇਂ ਕੱਟ ਰਹੇ ਹੈ। ਤੁਸੀਂ ਕਿਵੇਂ ਮਹਿਸੂਸ ਕੀਤਾ? ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਉਹ ਦਿਨਾਂ ਦੇ ਵਿੱਚ ਕੀ ਕਿਤੇ।
ਵੀ ਹਾਲਾਤ ਬੜੇ ਮਾੜੇ ਸੀ, ਹਨਾ? ਕਿਹੜੀਆਂ ਕਿਹੜੀਆਂ ਸਭ ਤੋਂ ਵੱਧ ਪਰੇਸ਼ਾਨੀਆਂ, ਪਰੇਸ਼ਾਨੀ ਤਾਂ ਬਹੁਤ ਆਈਆਂ ਹੋਣੀਆਂ, ਲੇਕਿਨ ਸਭ ਤੋਂ ਵੱਧ ਜਿਹੜੀ ਤੁਹਾਨੂੰ ਪਰੇਸ਼ਾਨੀਆਂ ਆਈਆਂ ਕਿਹੜੀਆਂ ਸੀ ਤੇ ਕਿੱਦਾਂ ਮੈਨੇਜ ਕੀਤਾ?
ਜਿਹੜੀਆਂ ਪਰੇਸ਼ਾਨੀਆਂ ਦੀ ਗੱਲ ਕਰੀਏ, ਜਦੋਂ ਲੋਕਾਂ ਦੀ ਆਸ ਸਾਰਿਆਂ 'ਤੇ ਸਰਕਾਰ 'ਤੇ ਆਸ ਹੁੰਦੀ ਆ ਵੀ ਲੋਕਾਂ ਨੂੰ ਵੀ ਸਰਕਾਰ ਸਾਡੀ ਬਾਂਹ ਫੜੂਗੀ, ਪ੍ਰਸ਼ਾਸਨ, ਸਾਰੀਆਂ ਆਸਾਂ ਖਤਮ ਹੋ ਗਈਆਂ, ਲੋਕੀ ਥੱਕ ਹਾਰ ਕੇ ਬਹਿ ਗਏ ਵੀ ਸਾਡੇ ਤੱਕ ਕੋਈ ਨਹੀਂ ਪਹੁੰਚੂਗਾ। ਪਰ ਉਸ ਟਾਈਮ ਅਸੀਂ Prabh Aasra ਨਹੀਂ, ਪ੍ਰਭੂ ਦਾ ਆਸਰਾ ਮੰਨ ਲਓ ਕਹਿੰਦੇ ਹਾਂ ਵੀ ਜਿਹੜੀ Prabh Aasra ਨੇ ਬੋਟ ਲੈ ਕੇ ਆਂਦੇ ਔਰ ਘਰ ਘਰ ਚੋਂ ਹਰ ਇੱਕ ਬੱਚੇ ਨੂੰ, ਬਜ਼ੁਰਗ ਨੂੰ, ਹਰ ਇੱਕ ਆਦਮੀ ਨੂੰ ਬਾਹਰ ਕੱਢਣ ਦਾ ਕੰਮ ਕੀਤਾ। ਉਸ ਤੋਂ ਬਾਅਦ ਵਿੱਚ ਉਹਨਾਂ ਦੇ ਘਰਾਂ ਤੱਕ ਰਾਸ਼ਨ, ਪਸ਼ੂਆਂ ਤੱਕ ਫੀਡ, ਚਾਰਾ ਪਹੁੰਚਾਉਣ ਦਾ ਕੰਮ ਕੀਤਾ। ਬਹੁਤ ਵਧੀਆ ਢੰਗ, ਵਧੀਆ ਤਰੀਕੇ ਨਾਲ ਜਿਹੜੀ ਇਹਨਾਂ ਨੇ ਸੇਵਾ ਕੀਤੀ ਔਰ ਬਹੁਤ ਜ਼ਿਆਦੀਆਂ ਮੁਸ਼ਕਲਾਂ ਜਿਹੜੀਆਂ ਆਈਆਂ ਲੋਕਾਂ ਨੂੰ। ਆਹ ਦੇਖ ਰਹੇ ਤੁਸੀਂ, ਛੱਤਾਂ ਡਿੱਗ ਪਈਆਂ, ਕੰਧਾਂ ਡਿੱਗ ਪਈਆਂ, ਘਰਾਂ ਦਾ ਬਹੁਤ ਬੁਰਾ ਹਾਲਾਤ ਆ, ਰਹਿਣਾ ਔਖਾ, ਮੱਛਰ ਦਾ ਬਹੁਤ ਬੁਰਾ ਹਾਲ ਆ, ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਔਰ ਪਸ਼ੂ ਕਈਆਂ ਦੇ ਮਰ ਚੁੱਕੇ ਨੇ, ਫਸਲਾਂ ਰੁੜ ਗਈਆਂ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਔਰ ਇਹਨਾਂ ਇਹਨਾਂ ਦੀ ਜਿਹੜੀ ਆਸ ਬੜੇ ਟਾਈਮ ਤੋਂ ਇਹਨਾਂ ਨੇ ਵਿਚਾਰਿਆਂ ਨੇ ਕਦੀ ਕਿਸੇ ਨੇ ਆਉਣਾ, ਫੋਟੋ ਖਿੱਚ ਕੇ ਵੀਡੀਓ ਬਣਾ ਕੇ ਚੱਲ ਜਾਣਾ, ਪਰ ਇਹ ਰਸਤੇ ਵੇਂਹਦੇ ਰਹੇ ਵੀ ਕੋਈ ਵਾਪਸ ਆਊਗਾ, ਪਰ ਵਾਪਸ ਕੋਈ ਨਹੀਂ ਆਇਆ। ਪਰ ਜੇ ਆਏ ਆ ਤੇ Prabh Aasra ਜਦੋਂ ਇੱਥੇ ਬੋਟ ਲੈ ਕੇ ਆਇਆ, ਉਹਨਾਂ ਦੇਖਿਆ ਇੱਦਾਂ ਦੇ ਹਾਲਾਤ ਵੀ ਇਹ ਕਿੱਦਾਂ ਰਹਿ ਰਹੇ ਆ। ਇਹਨਾਂ ਦੇ ਬੱਚੇ ਦੀ ਵੀ ਡੈਥ ਹੋਈ ਆ ਪਿੱਛੇ ਥੋੜ੍ਹਾ ਸਮਾਂ ਹੋ ਗਿਆ, ਬੱਚੇ ਛੋਟੇ ਛੋਟੇ ਆ।
ਬਜ਼ੁਰਗ ਆ, ਇਹ ਕੰਮ ਕਰ ਨਹੀਂ ਸਕਦੇ, ਬਹੁਤ ਗਰੀਬੀ 'ਚ ਆ, ਇਹ ਮਜ਼ਦੂਰੀ ਕਰਦੇ ਆ ਅਤੇ ਮਜ਼ਦੂਰੀ ਬਜ਼ੁਰਗ ਕਿੰਨੀ ਕਰ ਲੂਗਾ, ਸਿਰਫ ਇੱਕ ਟਾਈਮ ਸਾਰਨ ਵਾਲੀ ਆ। ਹੁਣ ਮਜ਼ਦੂਰੀ ਵੀ ਕਿੱਥੇ ਕਰਨਗੇ, ਫਸਲ ਬਰਬਾਦ ਹੋ ਗਈ ਆ, ਕਣਕ ਦੀ ਫਸਲ ਆਊਗੀ, ਵਾਢੀ ਕੋਈ ਹੱਥਾਂ ਨਾਲ ਕਰਦਾ ਨਹੀਂ ਗਾ, ਪਰ ਇਹ ਖਾਣਗੇ ਕਿੱਥੋਂ? ਔਰ ਇਸ ਟਾਈਮ ਜਿਹੜਾ ਇਹਨਾਂ ਨੇ ਛੱਤ ਪਾ ਕੇ ਜਿਹੜੀ ਦੇਣੀ ਆ, ਦੋ ਤਿੰਨ ਪਰਿਵਾਰ ਇੱਥੇ, ਤਿੰਨਾਂ ਪਰਿਵਾਰਾਂ ਦੇ ਮਕਾਨ ਬਣਾਉਣ ਦਾ ਜਿਹੜਾ ਕੰਮ ਪ੍ਰਭ ਆਸਰਾ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਔਰ ਭਾਈ ਸਾਡੇ ਤਜਿੰਦਰ ਸਿੰਘ ਜੀ ਉਹ ਪਹੁੰਚੇ ਨੇ, ਔਰ ਉਹਨਾਂ ਦੇ ਨਾਲ ਜਿੰਨੀ ਸਾਰੀ ਟੀਮ ਆ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਜਿਹੜਾ ਕਰਨ ਲੱਗੇ ਆ ਵੀ ਇੱਕ ਰਹਿਣ ਨੂੰ ਜਿਹੜੀ ਜਗ੍ਹਾ ਔਰ ਛੱਤ ਦੇਣ ਲੱਗੇ ਆ। ਔਰ ਧੰਨਵਾਦ ਆ ਸਾਰੀ ਟੀਮ ਦਾ, ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਬਹੁਤ ਵੱਡਾ ਉਪਰਾਲਾ ਕੀਤਾ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਹੜੇ ਇਹਨਾਂ ਨੂੰ ਸਹਿਯੋਗ ਦੇ ਰਹੇ ਨੇ। ਸਭ ਤੋਂ ਵੱਡਾ ਕੰਮ ਆ ਜੀ ਪੈਸੇ ਨਾਲ ਚੱਲਣਾ, ਔਰ ਜਿਹੜੇ ਸਮਾਜ ਸੇਵੀ ਇਹ ਵੀਰ ਨੇ, ਇਹ ਜਿਹੜੀਆਂ ਸੇਵਾ ਕਰ ਰਹੇ ਨੇ ਕਮਰੇ ਬਣਾਉਣ ਦੇ, ਔਰ ਅਸੀਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਭਾਈ ਇਹਨਾਂ ਦਾ ਬਹੁਤ ਵਧੀਆ ਤਰੀਕਾ ਵਧੀਆ ਤਰੀਕਾ ਹੈਗਾ ਕੰਮ ਕਰਨ ਦਾ, ਔਰ ਵਧੀਆ ਕੰਮ ਕਰ ਰਹੇ ਨੇ, ਔਰ ਉੱਥੇ ਪਹੁੰਚ ਕੇ ਹਾਲਾਤ ਵੇਖ ਕੇ ਜਿਹਨੂੰ ਲੋੜ ਆ ਉਸੇ ਤੱਕ ਪਹੁੰਚ ਕਰ ਰਹੇ ਨੇ, ਉਹਨੂੰ ਉਹ ਚੀਜ਼ ਮੁਹੱਈਆ ਕਰਾ ਰਹੇ ਨੇ।
ਉਸੇ ਨੂੰ
ਔਰ ਇਹਨਾਂ ਦੇ ਨਾਲ ਕੰਟੈਕਟ ਕਰਕੇ ਪ੍ਰਭ ਆਸਰਾ ਦੇ ਨਾਲ ਔਰ ਇਹਨਾਂ ਦਾ ਸਹਿਯੋਗ ਦਿਓ, ਉਹ ਜਿਹੜੀ ਲੋਕਾਂ ਦੀ ਜਿਨ੍ਹਾਂ ਦੇ ਸਿਰ 'ਤੇ ਛੱਤ ਨਹੀਂ ਉਹਨਾਂ ਨੂੰ ਛੱਤ ਮਿਲ ਸਕੇ।
ਮੈਂ ਤੇ ਇਹੀ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਸਮਝਾਇਆ ਵੀ ਜਿਹਨੇ ਪਹਿਲਾਂ ਵੀ ਉਹ ਸ਼ਬਦ ਵਰਤ ਲਏ ਵੀ ਅਕਲੀ ਸਾਹਿਬ ਸੇਵੀ, ਅਕਲੀ ਪਾਈਏ ਮਨ, ਅਕਲੀ ਪੜ੍ਹ ਕੇ ਬੁੱਝੀ, ਅਕਲੀ ਕੀਚੈ ਦਾਨ, ਅਕਲ ਦੇ ਨਾਲ ਦਾਨ ਕਰਨਾ ਚਾਹੀਦਾ ਏ। ਨਾਨਕ ਆਖੈ ਰਾਹ ਹੋਰ ਗੱਲਾਂ ਸ਼ੈਤਾਨ। ਵੀ ਤੁਹਾਡੀ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ, ਜਿਵੇਂ ਵੀਰ ਜੀ ਉਹਨਾਂ ਨੇ ਕਿਹਾ ਨਾ ਵੀ ਜਿਹਨਾਂ ਦੇ ਸਿਰ 'ਤੇ ਛੱਤ ਨਹੀਂ ਉਹਨਾਂ ਨੂੰ ਛੱਤ ਮਿਲ ਜੇ, ਜਿਨ੍ਹਾਂ ਦੇ ਪਸ਼ੂਆਂ ਨੂੰ ਇਸ ਵੇਲੇ ਗੰਭੀਰ ਬਿਮਾਰੀਆਂ ਨਾਲ ਉਹ ਜੂਝ ਰਹੇ ਹੈ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਵੱਡੀਆਂ ਸਮੱਸਿਆ ਏ ਉਹਨਾਂ ਦਾ ਇਲਾਜ ਹੋ ਸਕੇ, ਅਤੇ ਜਿਨ੍ਹਾਂ ਦਾ ਵਿਚਾਰਿਆਂ ਦੇ ਕਿਸੇ ਦੀ ਆਪਾਂ ਪਿੱਛੇ ਦੇਖ ਕੇ ਆਏ ਛੇ ਕਨਾਲ ਹੈ ਅਤੇ ਕਿਸੇ ਦਾ ਵੀ ਵਿੱਚ ਡੇਢ ਏਕੜ ਹੈ, ਕਿਸੇ ਦੀ ਦੋ ਏਕੜ ਹੈ, ਉਹਦੀ ਸਿਲਟ ਜਿਹੜੀ ਹੈ ਉਹਨੂੰ ਕੱਢ ਕੇ ਕਿਸ ਤਰੀਕੇ ਨਾਲ ਡੀਜ਼ਲ ਜਿਹੜਾ ਹੈਗਾ ਉੱਥੇ, ਕਿਉਂਕਿ ਟਰੈਕਟਰ ਨੇ ਡੀਜ਼ਲ ਨਾਲ ਹੀ ਚੱਲਣਾ। ਅਸੀਂ ਉਹ ਗੱਲ ਕਰ ਰਹੇ ਸੀ ਵੀ ਹੁਣ ਜੇਕਰ ਸਿਲਟਾਂ ਕੱਢਦੇ ਹਾਂ ਤਾਂ ਉੱਥੇ ਟਰੈਕਟਰ ਚਾਹੀਦੇ ਆ, ਨਾਲ ਉਹਨੂੰ ਡੀਜ਼ਲ ਚਾਹੀਦਾ ਹੈਗਾ, ਅਤੇ ਫਿਰ ਬੀਜ ਚਾਹੀਦਾ, ਫਿਰ ਫਰਟੀਲਾਈਜ਼ਰ ਚਾਹੀਦੇ ਹੈਗੇ ਆ, ਅਤੇ ਤਾਂ ਕਿ ਆਸ ਹੋਵੇ ਕਿ ਜਿਵੇਂ ਆਪਾਂ ਨੂੰ ਤਨਖਾਹ ਹੁੰਦੀ ਹੈ ਨਾ ਵੀ ਤਨਖਾਹ ਆਏਗੀ ਪਰ ਪਹਿਲਾਂ ਹੀ ਖਾਧੀ ਹੁੰਦੀ ਅਸੀਂ ਉਹ, ਅਤੇ ਇੱਦਾਂ ਹੀ ਫਸਲਾਂ ਪਹਿਲਾਂ ਖਾਧੀਆਂ ਹੁੰਦੀਆਂ ਏ। ਅਤੇ ਪਹਿਲੀ ਗੱਲ ਹੈ ਜਿਹੜਾ ਦਾ ਅਸੀਂ ਕੰਮ ਕਰ ਰਹੇ ਉਹਨਾਂ ਕੋਲ ਹੈ ਵੀ ਕਿੱਥੇ, ਕਿਸੇ ਕੋਲ ਹੈ ਹੀ ਨਹੀਂ, ਕਿਸੇ ਕੋਲ ਕਨਾਲਾਂ ਦੇ ਹਿਸਾਬ ਨਾਲ, ਕਿਸੇ ਕੋਲ ਵੱਧ ਤੋਂ ਵੱਧ ਤਿੰਨ ਏਕੜ ਤੱਕ, ਵੱਧ ਤੋਂ ਵੱਧ ਤਿੰਨ ਏਕੜ, ਇੱਕ ਏਕੜ, ਦੋ ਏਕੜ, ਤਿੰਨ ਏਕੜ, ਅਤੇ ਉਹ ਵਿਚਾਰਿਆਂ ਦੇ ਕਰਜ਼ੇ ਜਿਹੜੇ ਪਹਿਲਾਂ ਹੀ ਤੇਈ ਦੇ ਹੁਣ ਤੱਕ ਨਹੀਂ ਜਿਹੜੇ ਕਰਜ਼ਿਆਂ 'ਚੋਂ ਨਿਕਲ ਸਕੇ ਲੱਥੇ, ਅਤੇ ਉਹ ਤਾਂ ਕਹਿੰਦੇ ਵੀ ਸਾਨੂੰ ਦਵਾਈ ਦੇਣ ਤੋਂ ਡਾਕਟਰ ਨੇ ਇਨਕਾਰ ਕਰ ਦਿੱਤਾ। ਮੈਂ ਨਹੀਂ ਕਹਿ ਰਿਹਾ ਇਹ ਕੋਈ, ਮੈਂ ਉਹ ਮਤਲਬ ਜਿਹਨੂੰ ਕਹੀਏ ਵੀ ਬੜੀਆਂ ਹੱਡ ਬੀਤੀਆਂ ਤੁਹਾਨੂੰ ਮੈਂ ਦੱਸ ਰਿਹਾ ਜੀ, ਜੋ ਥੋੜ੍ਹ ਥੋੜ੍ਹੀਆਂ। ਉਹ ਕਹਿੰਦੇ ਬੱਚਿਆਂ ਨੂੰ, ਉਹ ਕਹਿੰਦੇ ਸਕੂਲ ਤਾਂ ਭੇਜੋ ਜੇ ਫੀਸ ਦੇ ਸਕਦੇ ਆ। ਮਤਲਬ ਇਹੋ ਜਿਹੇ ਹਾਲਾਤ ਹੈ। ਇਸ ਕਰਕੇ ਸੰਗਤ ਨੂੰ ਮੈਂ ਇਹ ਫੀਸਾਂ ਤੇ ਖਾਸ ਕਰਕੇ ਪੀੜਤ ਪਰਿਵਾਰਾਂ ਦੀ, ਪੀੜਤ ਏਰੀਏ ਦੇ ਵਿੱਚ ਜਿਹੜੇ ਵੀ ਸਾਡੇ ਭੈਣ ਭਰਾ ਨਾਗਰਿਕ ਹੈਗੇ ਆ, ਇਹਨਾਂ ਦੀਆਂ ਸਕੂਲਾਂ ਦੀਆਂ ਫੀਸਾਂ ਦੀ ਤੇ ਇਹਨਾਂ ਦੇ ਇਲਾਜ ਦੀ ਤਾਂ ਇੱਕਦਮ ਇਮੀਡੀਏਟ ਰਿਲੀਫ ਮਿਲਣੀ ਚਾਹੀਦੀ।
ਜਦ ਕਿ ਸਰਕਾਰਾਂ ਨੂੰ ਇਸ ਟਾਈਮ ਸਾਰਾ ਕੁਝ ਮਾਫ ਕਰਨਾ ਚਾਹੀਦਾ।
ਜੇ ਸਿਹਤ ਹੈ, ਸਿੱਖਿਆ ਹੈ, ਤਾਂ ਹੀ ਨਾਗਰਿਕ ਜਿਹੜਾ ਸਟਰੋਂਗ ਬਣ ਸਕਦਾ, ਉਸ ਤੋਂ ਬਿਨਾਂ ਤੇ ਕਲਪਨਾ ਵੀ ਨਹੀਂ ਕਰ ਸਕਦੇ। ਤੇ ਗੁਰੂ ਦੀ ਸੰਗਤ ਵੈਸੇ ਬਹੁਤ ਸ਼ਕਤੀ ਰੱਖਦੀ ਹੈ ਤੇ ਗੁਰੂ ਸਾਹਿਬਾਨਾਂ ਨੇ ਦੁਖੀਆਂ ਨੂੰ ਗਲ ਨਾਲ ਲਾਇਆ, ਜੀਵਨ ਲਾਤੇ, ਸਰਵੰਸ ਲਾਤੇ, ਭਾਵੇਂ ਦਵਾਖਾਨੇ ਦੀ ਲੋੜ ਪਈ ਹੈ, ਬੜੇ ਬੜੇ ਦਵਾਖਾਨੇ ਖੋਲ੍ਹਤੇ, ਸ਼ੈਲਟਰ ਹੋਮ ਦੀ ਲੋੜ ਪਈ ਹੈ, ਹਰਮੰਦਰ ਸਾਹਿਬ ਦੀਆਂ ਗੋਲਕਾਂ ਵੀ ਲਾਈਆਂ ਵੀ ਨਿਆਸਰਿਆਂ ਦਾ ਆਸਰਾ ਬਣੇ ਹੈ। ਤੇ ਮੈਂ ਬੇਨਤੀ ਕਰਦਾ ਸਾਧ ਸੰਗਤ ਨੂੰ, ਸਮਾਜ ਦਰਦੀਆਂ ਨੂੰ, ਮਾਨਵਤਾ ਦੇ ਪ੍ਰੇਮੀਆਂ ਨੂੰ, ਜਿਵੇਂ ਵੀਰ ਜੀ ਹੁਣੀ ਕੈਲੀਫੋਰਨੀਆ ਤੋਂ ਚੱਲ ਕੇ ਇੱਥੇ ਪਹੁੰਚ ਕੇ ਕਿਹੋ ਜਿਹੇ ਹਾਲਾਤਾਂ 'ਚ ਇਹ ਦਿਨ ਰਾਤ ਇਹੋ ਜਿਹੇ ਮਾਹੌਲ ਦੇ ਵਿੱਚ ਮਾਹੌਲ ਦੇ ਵਿੱਚ ਸੇਵਾ ਕਰ ਰਹੇ ਹੈ, ਇਹਨਾਂ ਦਾ ਤਾਂ ਵੱਖਰਾ ਹੀ ਸਾਡੇ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈਗੀ ਹੈ।
ਸੇਵਾ ਕਰ ਰਹੇ ਨੇ,
ਇਹ ਇਹ ਜਿਹੜੇ ਪਰਿਵਾਰ ਨੇ ਨਾ, ਇਹ ਬਹੁਤ ਜ਼ਿਆਦਾ ਡਿਪਰੈਸ ਹੋਏ ਹੋਏ ਨੇ। ਡਿਪਰੈਸ ਵੀ ਸਾਡੇ ਲੋਕਾਂ ਨੇ ਕੀਤਾ, ਜਿੱਦਾਂ ਉਹ ਦੱਸ ਚੁੱਕੇ ਨੇ ਕਿ ਕੋਈ ਆਉਂਦਾ ਵੀਡੀਓ ਬਣਾ ਲੈਂਦਾ, ਕੋਈ ਕੁਛ ਜਾਂਦਾ।
ਫੋਟੋਆਂ ਖਿਚਾ ਕੇ ਚਲੇ ਜਾਂਦੇ ਆ।
ਸੋ ਮੇਰੀ ਜਿਹੜੀ ਆ, ਜਿਹੜੇ ਇੱਦਾਂ ਦੇ ਵੀਰ ਨੇ, ਦੇਖੋ ਕਈ ਵਾਰੀ ਗ- ਹਰ ਗਲਤੀ ਹਰ ਇਨਸਾਨ ਤੋਂ ਹੁੰਦੀ ਆ। ਜੇ ਕਿਸੇ ਤੋਂ ਇੱਦਾਂ ਦਾ ਕੋਈ ਕੰਮ ਹੋਇਆ ਵੀ ਹੈਗਾ, ਨਹੀਂ ਪਹੁੰਚ ਸਕੇ, ਤਾਂ ਇਹਨਾਂ ਨੂੰ ਅਪਰੋਚ ਤਾਂ ਐਟਲੀਸਟ ਕਰੋ, ਭਾਈ ਅਸੀਂ ਆਏ ਸੀ, ਸਾਡੇ ਕੋਲ ਸੰਗਤ ਵੱਲੋਂ ਫੰਡ ਨਹੀਂ ਆਏ ਜਾਂ ਅਸੀਂ ਨਹੀਂ ਮੁੜ ਕੇ ਆ ਸਕੇ। ਅਤੇ ਜਿਹੜੇ ਬਾਹਰ ਬੈਠੇ ਵੀਰ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ Prabh Aasra ਸੰਸਥਾ ਹੈਗੀ ਹੈ ਇੱਥੇ, ਉਹਨਾਂ ਦੇ ਨੰਬਰ ਮੋਸਟਲੀ ਭਾਜੀ ਉਹਨਾਂ ਦੇ ਸਾਰੇ ਪਾਸੇ ਤਕਰੀਬਨ ਚੱਲ ਵੀ ਰਹੇ ਆ ਅਤੇ ਆਮ ਸੰਗਤ ਕੋਲ ਪਹੁੰਚੇ ਵੀ ਹੋਏ ਆ ਅਤੇ ਸੰਗ ਵੀਡੀਓਜ਼ ਵਗੈਰਾ ਬਣਾ ਕੇ ਭੇਜੀਆਂ ਨੇ। ਥੋੜ੍ਹਾ ਆਪਣੀ ਜਿਹੜੀ ਰੁਝੇਵਿਆਂ ਭਰੀ ਜ਼ਿੰਦਗੀ ਆ, ਉਹਦੇ 'ਚੋਂ ਸਮਾਂ ਕੱਢ ਕੇ ਇਹਨਾਂ ਗਰੀਬ ਲੋਕਾਂ ਬਾਰੇ ਸੋਚੋ ਤੁਸੀਂ। ਉਹ ਮਤਲਬ ਭਾ ਭਾਈ ਸਾਹਿਬ ਨੇ ਦੱਸਿਆ ਵੀ ਦਾਨ ਕਿੱਦਾਂ ਕਰਨਾ, ਸੱਚ ਨਾਲ ਕਿੱਦਾਂ ਚੱਲਣਾ, ਅਤੇ ਤੁਹਾਡੇ ਘਰਾਂ 'ਚ ਵੀ ਸੁੱਖ ਤਾਂ ਹੀ ਆਉਣਾ ਜੇ ਤੁਸੀਂ ਕਿਸੇ ਨੂੰ ਸੁੱਖ ਦੇਵੋਗੇ, ਠੀਕ ਹੈ ਨਾ? ਸੋ ਮੇਰੀ ਵਾਰ-ਵਾਰ ਬੇਨਤੀ ਹੈ ਵੀ ਜਿੰਨਾ ਵੀ ਵੱਧ ਤੋਂ ਵੱਧ ਤੁਸੀਂ ਆਪਣਾ ਦਸਵੰਧ ਕੱਢ ਸਕਦੇ ਹੋ, ਗੁਰੂ ਸਾਹਿਬ ਦੇ ਆਸ਼ੀਏ 'ਤੇ ਚੱਲ ਸਕਦੇ ਹੋ, ਉਨਾ ਚੱਲੋ। ਇਹ ਜਿਹੜੀ ਮਨੁੱਖਤਾ ਹੈਗੀ ਆ, ਫੁਲਵਾੜੀ ਆ ਗੁਰੂ ਨਾਨਕ ਸਾਹਿਬ ਤਾਂ ਮਤਲਬ ਡਿਵਰਸਿਟੀ ਦੇ ਵਿੱਚ ਟਰਸਟ ਕਰਦੇ ਨੇ ਕਿ ਅਸੀਂ ਸਾਰੇ ਏਕ ਪਿਤਾ ਏਕ ਸਕੇਮ ਬਾਰਕ ਤੂੰ ਮੇਰਾ ਗੁਰ ਹਾਈ। ਉਹ ਮੇਰੇ ਖਿਆਲ ਪੜ੍ਹਨ ਲਈ ਨਹੀਂ ਹੈਗਾ, ਉਹ ਵਿਚਾਰਨ ਲਈ ਹੈ।
ਗੁਰੂ ਸਾਹਿਬ ਕਹਿੰਦੇ ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼, ਨਾਨਕ ਤਿੰਨ ਕੈ ਸੰਗ ਸਾਥ ਹੈ। ਨਾਨਕ ਨੂੰ ਬਿਲਡਿੰਗਾਂ 'ਚ ਨਾ ਲੱਭਿਓ, ਕਹਿੰਦੇ ਨਾਨਕ ਉਹਨਾਂ ਦੇ ਨਾਲ ਮਿਲੂਗਾ ਜਿਨ੍ਹਾਂ ਨੂੰ ਲੋੜਵੰਦ ਤੁਸੀਂ, ਜਿਨ੍ਹਾਂ ਨੂੰ ਤੁਸੀਂ ਬੰਦੇ ਵੀ ਨਹੀਂ ਸਮਝਦੇ, ਅੱਤ ਅੱਤ ਦੇ ਗਰੀਬ ਲੋੜਵੰਦ ਲੋਕ ਜਿਹੜੇ ਹੁੰਦੇ ਆ, ਕੋਈ ਵੀ ਹੋ ਸਕਦਾ ਕਿਸੇ ਵੇਲੇ ਲੋੜਵੰਦ, ਤੇ ਜੇਕਰ ਕਹਿੰਦੇ ਤੁਸੀਂ ਉਹਨਾਂ ਦੀ ਹੈਲਪ ਕਰੋਗੇ ਤਾਂ ਨਾਨਕ ਉੱਥੇ ਹੀ ਤੁਹਾਨੂੰ ਮਿਲੂਗਾ। ਇਸ ਕਰਕੇ ਸਾਨੂੰ ਇਸ ਮੁਸੀਬਤ ਦੀ ਘੜੀ ਦੇ ਵਿੱਚ ਤੁਰੰਤ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ ਜਿੰਨੀ ਅਸੀਂ ਕਰ ਸਕਦੇ ਹਾਂ, ਤੇ ਤਾਂ ਹੀ ਆਪਾਂ ਉਹਦੀ ਵਿਸ਼ੇਸ਼ ਬਖਸ਼ਿਸ਼ ਦੇ ਪਾਤਰ ਬਣ ਸਕਦੇ ਹਾਂ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖੀਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।